ਲਓ ਜੀ, ਕਾਫੀ ਟਾਈਮ ਗਰਮੀ ਤੋਂ ਬਾਅਦ ਅੱਜ ਹੋ ਰਹੀ ਹੈ ਬਾਰਿਸ਼ ਆਪਣੇ, ਤੇ ਬਹੁਤ ਘੈਂਟ ਆ। ਤੁਸੀਂ ਵਿਊ ਚੈੱਕ ਕਰੋ ਹੁਣ। ਬਹੁਤ ਜ਼ਿਆਦਾ ਤੇਜ਼ ਹਵਾ ਚੱਲ ਰਹੀ ਹੈ, ਬਹੁਤ ਜ਼ਿਆਦਾ। ਦੇਖੋ ਤੁਸੀਂ, ਲੈ ਇਧਰੋਂ ਉਹਨਾਂ ਦਾ ਸਮਾਨ ਰੜ ਰੜ ਕੇ ਆਈ ਜਾਂਦਾ ਇੱਧਰੋਂ। ਇੰਨੀ ਜ਼ਬਰਦਸਤ ਹਨੇਰੀ ਆ, ਦੇਖੋ ਸਾਰਾ ਜੰਗਲ ਹੀ ਪੱਟਤਾ ਉਹ ਨਾਲੋਂ ਘੱਟ ਉਹ ਬੋਰਡ ਦੇ ਉੱਪਰ ਉਹ ਦੇਖੋ ਪੂਰਾ, ਉਹ ਦੇਖੋ ਕਿਵੇਂ ਸਕੂਟਰੀਆਂ ਸਕਾਟਰੀਆਂ ਡਿੱਗੀਆਂ ਪਈਆਂ। ਹੋਰ ਗ੍ਰਿਲ ਸਾਰੀ ਲੈ ਗਿਆ ਪੱਟ ਕੇ। ਕਿਵੇਂ ਸਕੂਟਰੀਆਂ ਦੇਖ ਕਿਵੇਂ ਇੰਨੀ ਜ਼ਿਆਦਾ ਤੇਜ਼ ਤੂਫਾਨ ਚੱਲਦਾ ਪਿਆ ਵਾ। ਬਹੁਤ ਦਿਨਾਂ ਦੀ ਜਿਹੜੀ ਗਰਮੀ ਸੀ ਉਹ ਅੱਜ ਨਿਕਲ ਰਹੀ ਆ।
ਸਹੀ ਗੱਲ ਆ।
ਉਹ ਦੇਖੋ ਐਕਟਿਵਾ ਉੱਤੋਂ ਗੱਡੀਆਂ ਵੀ ਦੇਖੋ ਵਿਚਾਰੇ ਕਿਵੇਂ ਬਹੁਤ ਜ਼ਿਆਦਾ ਤੇਜ਼ ਆ।
ਉਹ ਰੱਬ ਨੂੰ ਆਪਣੇ ਕੁਛ ਵੀ ਨਹੀਂ ਦੀਦਾ ਪਿਆ, ਕੁਛ ਵੀ।
ਤੇਰੀ ਉਹ ਤੇਰੀ ਉਹ ਦੇਖੋ ਉਹ ਇੰਨਾ ਜ਼ਿਆਦਾ ਹਵਾ ਹਵਾ ਪਿੱਛੇ ਪਿੱਛੇ।
ਇੰਨਾ ਬੁਰਾ ਹਾਲ। ਆਏਂ ਲੱਗਦਾ ਰੱਬ ਵੀ ਹੁਣ ਗੁੱਸਾ ਕੱਢ ਰਿਹਾ ਪੂਰਾ ਲੋਕਾਂ ਨੇ ਵੀ ਤੁਸੀਂ ਮੈਨੂੰ ਕਹਿ ਕਹਿ ਕੇ ਕਹਿ ਕਹਿ ਕੇ ਤੰਗ ਕਰ ਛੱਡਿਆ।
ਹਾਂ, ਬੋਰਡ ਬੋਰਡ ਦੇ ਸਾਰੇ ਹਾਲਾਤ ਜਿੱਥੇ ਕਿਤੇ ਸਕੂਟਰੀਆਂ ਸਕਾਟਰੀਆਂ ਹੀ। ਆਹ ਦੇਖੋ ਕਿਵੇਂ ਹਿੱਲੀ ਜਾਂਦੀ ਸਕੂਟਰੀ। ਆਹ ਦੇਖੋ, ਇਹ ਵੀ ਡਿੱਗਣ ਚ ਹੀ ਆ ਜੇ ਇਹਨੂੰ ਹਵਾ ਲੱਗ ਗਈ।
ਆਹ ਵੈਸੇ ਖੜੀ ਕਿਹਦੀ ਹੈ?
ਉਹ ਗੱਡੀ ਕੋਲੇ ਵੀ ਦੇਖੋ ਡਿੱਗੀਆਂ ਪਈਆਂ, ਤੁਹਾਨੂੰ ਦਿਖਾਉਣਾ ਮੈਂ। ਤੇ ਆਹ ਵੇ, ਤੇ ਉਹ ਚੱਕਣ ਲੱਗਿਆ ਬਾਈ, ਉਹ ਦੇਖ ਆ ਗਿਆ। ਤੇ ਯਾਰ ਪੂਰਾ ਜ਼ਿਆਦਾ ਬਈ ਇੰਨੀ ਜ਼ਿਆਦਾ ਮੀਂਹ ਆ ਰਿਹਾ ਨਾ ਆਪਣੇ ਇੱਥੇ, ਬਹੁਤ ਜ਼ਿਆਦਾ। ਆਹ ਬੋਰਡ ਦੇਖਾ, ਬੋਰਡ ਬਹੁਤ ਬੋਰਡ ਵੀ ਥੱਲੇ ਵੱਜਿਆ ਸਾਰਾ ਉੱਪਰੋਂ ਲੈ ਕੇ।
बोर्ड भी डिग गया है।
ਦੇਖੋ ਸਾਰੀ ਗ੍ਰਿਲ ਸਾਰੀ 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 ਗ੍ਰਿਲ। ਇੰਨੇ ਜ਼ਿਆਦਾ ਝੱਖੜ ਝੇੜਾ ਚੱਲ ਰਿਹਾ, ਬਹੁਤ ਜ਼ਿਆਦਾ। ਸਾਡਾ ਵੀ ਬੈਗ ਉੱਤੇ ਉਹ ਜਾ ਰਿਹਾ ਪਹਿਲੇ ਪਾਸੇ, ਉਧਰੋਂ ਚੱਕ ਕੇ ਲਿਆਏ ਆ ਨਾ।
अभी बारिश आई है थोड़ी सी, उससे थोड़ा रिलीफ हुआ है।
अभी बारिश स्टार्ट हुई है, पहले बहुत ज्यादा ही ज्यादा था वो ਪਾਣੀ ਆਇਆ। ਐਕਟਿਵਾ
ਵੈਸੇ ਜਿਹੜੀ ਇੰਨੇ ਦਿਨਾਂ ਤੋਂ ਗਰਮੀ ਪੈ ਰਹੀ, ਤੁਸੀਂ ਉਹਦੇ ਬਾਰੇ ਵੈਸੇ ਕੀ ਕਹਿਣਾ ਚਾਹੋਗੇ?
ਗਰਮੀ ਦੇ ਕਾਰਨ ਕਿ ਤੇ ਐਕਟਿਵਾ ਖੜੀ ਸੀਗੀ, ਐਕਟਿਵਾ ਦੇ ਉੱਪਰ ਜਾ ਕੇ ਡਿੱਗ ਪਿਆ ਬੋਰਡ ਤੋਂ, ਐਕਟਿਵਾ ਦਾ ਸ਼ੀਸ਼ਾ ਸ਼ੂਸ਼ਾ ਟੁੱਟ ਗਿਆ।
गर्मी से राहत मिली है।
ਕੋਲ ਤੇ ਉਹ ਐਕਟਿਵਾ ਸਾਹਮਣੇ ਖੜੀ, ਉਹਦਾ ਅੱਗੋਂ ਟਾਇਰ ਤੋੜ ਜਿਹਾ ਚੱਕਿਆ ਗਿਆ। ਉਹ ਦੇਖੋ ਮੋਟਰਸਾਈਕਲ ਦਿਖਾ, ਉਹ ਦੇਖਦੇ ਆ ਉਹ
वो ऊपर
ਹਾਂ।
बाइक भी गिरी हुई है।
ਇੱਧਰ ਦੇਖੋ ਤੁਸੀਂ ਉਲਟੇ ਪੁਲਟੇ ਕਿਵੇਂ ਹੋਏ ਪਏ ਆ ਬਾਈਕ। ਇੰਨਾ ਜ਼ਿਆਦਾ ਜਿਹੜਾ ਬੋਰਡ ਉੱਪਰੋਂ ਗਿਰਿਆ ਵਾ, ਨਾਲ ਗ੍ਰਿਲ ਹੀ ਵੱਟਤੀ ਪਹਿਲੇ ਪਾਸੇ, ਗ੍ਰਿਲ ਵੀ ਇਕੱਠੀ ਕਰਤੀ। ਤਾਂ ਬਹੁਤ ਜ਼ਿਆਦਾ ਮੀਂਹ ਬੜੇ ਤੇਜ਼, ਦੇਖੋ ਕਿਵੇਂ, ਦੇਖੋ ਬੜੇ ਬਹੁਤ ਦਿਨਾਂ ਦਾ ਹਨਾ ਮੌਸਮ ਅੱਜ ਠੰਡਾ ਹੋ ਗਿਆ ਪੂਰਾ ਵੀ, ਕਹਿਣ ਦਾ ਮਤਲਬ ਇਹ ਆ ਕਿ ਸਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਹੁਣ?
मैं भाई यही कहना चाहूँगा, अगर जैसे तूफान चल रहा है और तेज, अभी जैसे पहले तेज तूफान चल रहा था, तो अगर कोई ड्राइविंग भी कर रहा है तो वो अपने सेफली या तो वहीं पे मैं वो करे, गाड़ी रोक ले, पर रोके ऐसी जगह जहाँ पेड़ वगैरह ना हो कि कोई, क्योंकि जिस हिसाब से आंधी चल रही है, तूफान चल रहा है, तो पेड़ टूट भी सकता है, तो इसलिए सेफ ड्राइविंग और सबसे पहले अपनी अपनी सेफ्टी जरूरी है।
हाँ। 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 हाँ।
जिस हिसाब से मौसम परिवर्तन हो रहा है तो उस हिसाब से भी अपनी सेफ्टी को लेके वो रहें, सतर्क रहें, अलर्ट रहें।
हाँ। अलर्ट, धन्यवाद।
धन्यवाद।
क्योंकि बाकी तो हमने मार्केट में आपकी देख ही लिया है, एक्टिवा कैसे लेट लेटे लगा रही हैं वहाँ, ग्रिल वगैरह बहुत सारा है ਬਹੁਤ। ਬਾਕੀ ਇੱਕ ਤੁਸੀਂ ਵੀ ਦੱਸੋ ਜੀ, ਇੰਨੀ ਤੇਜ਼ ਬਾਰਿਸ਼ ਕਿੱਥੇ ਕਿੱਥੇ ਹੋ ਰਹੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ।
ਆਪਣੇ ਤਾਂ ਮੀਂਹ ਪੈ ਗਿਆ ਹੁਣ ਚੰਡੀਗੜ੍ਹ ਦੇ ਵਿੱਚ।
ਆਪਣੇ ਤਾਂ ਮੀਂਹ ਪੈ ਗਿਆ ਵਾ ਤੇ ਬਾਕੀ ਤੁਸੀਂ ਦੱਸੋ ਜੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਅੱਜ ਔਰ ਕੀ ਸਿਚੁਏਸ਼ਨ ਆ।
ਬਾਕੀ ਨਾ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਅਗਰ ਤੁਸੀਂ ਗੱਡੀ ਡਰਾਈਵ ਕਰ ਰਹੇ ਹੋ ਜਾਂ ਫਿਰ ਬਾਈਕ 'ਤੇ ਹੋ, ਤਾਂ ਜਿੱਥੇ ਵੀ ਤੁਸੀਂ ਹੈਗੇ ਹੋ ਉੱਥੇ ਹੀ ਆਪਦਾ ਬਾਈਕ ਵਗੈਰਾ ਰੋਕ ਕੇ, ਗੱਡੀ ਵਗੈਰਾ ਰੋਕ ਕੇ ਥੋੜ੍ਹੇ ਟਾਈਮ ਲਈ ਵੇਟ ਕਰ ਲਿਆ ਕਰੋ, ਕਿਉਂਕਿ ਹੁੰਦਾ ਕੀ ਆ ਕਿ ਨਾ ਤਾਂ ਫਿਰ ਇਹ ਵੀ ਅੱਗੇ ਕੁਛ ਦਿਖਦਾ ਹੈ ਅਤੇ ਨਾ ਫਿਰ ਪਿੱਛੇ ਕੁਛ ਦਿਖਦਾ। ਅਤੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕੀ ਹੁੰਦਾ ਹੈ ਕਿ ਐਕਸੀਡੈਂਟ ਹੋਣ ਦੇ ਜ਼ਿਆਦਾ ਚਾਂਸਸ ਹੁੰਦੇ ਆ। ਸੋ ਆਪਣਾ ਬਚਾਅ ਆਪਣੇ ਆਪ ਦੇ ਹੱਥ ਦੇ ਵਿੱਚ ਆ ਅਤੇ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ ਸਾਰੇ ਵੀਰ ਭੈਣ ਭਰਾ। ਬਾਕੀ ਤੁਹਾਨੂੰ ਆਪਣਾ ਵਲੌਗ ਕਿੱਦਾਂ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ।